ਕੋਟਲ ਗੁਰਸੇਵੀਐ ਤਹਿਨ ਸਹਜ ਸੁਪਾਈ ਦਰਸਨ ਪਰਸੈ ਗੁਰੂ ਕੈ ਜਨਮ ਮਰਨ ਦੁਖੁ ਹੋਵੈ ਸਿਫਤਖ ਸਮੰਦੀ ਨੂਰ ਅਰਸਹੁ ਕੁਰਸਹੁ ਉਦਿਠੇ ਸੱਚੀ ਬਾਤ ਸੁਹਾ ਮਲ ਜਨਮ ਜਨਮ ਦੀ ਸਜਣ ਸੱਚਾ ਪਾਤ ਸਾਹੋ ਸਿਰ ਸਾਹੰਦ ਜਿਸ ਪਾਸ ਬਹਿਠਿਆ ਸੋਹੀ ਐ ਸਵਨਾ ਦਾਵੇ ਸਜਣ ਸਚਾ ਪਾਤ ਸਾਹੋ ਸਿਰ ਸਾਹੰਦੈ ਜਿਸ ਪਾਸ ਬਹਿਠੇ ਆ ਸੋਹੀ ਐ ਸਵਨਾ ਦਾ ਵੀ ਸਾਹੋ ਸਤਨਾਮ ਸ੍ਰੀ ਵਾਹਿ ਗੁਰੂ ਸਾਹਿਬ ਜੀ ਸੋਰਠ ਮਹਲਾ 5 ਘਰ ਪਹਿਲਾ ਤੇ ਤੁਕੇ ਇਕ ਓ ਅੰਕਾਰ ਸਤ ਗੁਰ ਪ੍ਰਸਾਦਿ ਕਿਸ ਹਾਂ ਜਾਚੀ ਕਿਸ ਆਰਾਦੀ ਜਾਂ ਸਭ ਕੋ ਕੀਤਾ ਹੋਸੀ ਜੋ ਜੋ ਦੀਸਾ ਵੱਡਾ ਬਡੇਰਾ ਸੋ ਸੋ ਖਾਕੂ ਰਲਸੀ ਨਿਰਭਉ ਨਿਰੰਕਾਰ ਭਵਖੰਡ ਨਾ ਸਭ ਸੁਖ ਨਵ ਨਿਦ ਦੇਸੀ ਕਿਸ ਹਾਂ ਜਾਚੀ ਕਿਸ ਆਰਾਦੀ ਜਾਂ ਸਭ ਕੋ ਕੀਤਾ ਹੋਸੀ

ਹਰ ਜੀਉ ਤੇਰੇ ਦਾਤੇ ਰਾਜਾ ਮਾਨਸ ਬਪੜਾ ਕਿਆ ਸਾ ਲਾਹੀ ਕਿਆ ਤਿਸਤਾ ਮੋਤਾਜ ਰਹਾ ਜਿਨ ਹਰ ਧਿਆਇਆ ਸਭ ਕਿਛ ਤਿਸ ਕਾ ਤਿਸ ਕੀ ਭੋਖ ਗਵਾਇ ਐਸਾ ਧਨ ਦੀਆ ਸੁਖ ਦਾਤਾ ਨਿਖੋਟ ਨਾ ਕਬਹੀ ਜਾਇ आनंद ਭਇਆ ਸੁਖ ਸਹਿਜ ਸਮਾਣੇ ਸਤ ਗੁਰ ਮੇਲ ਮਿਲਾਈ ਮਨ ਨਾਮ ਜਾਪ ਨਾਮ ਆਰਾਦ आनंदिन नाम बखानी उपदेश सुन साध संतन का सब चुकी कान जमाणी जेन क कृपाल होआ प्रभु मेरा ਸੇ ਲਾਗੇ ਗੁਰ ਕੀ ਬਾਣੀ ਕੀਮਤ ਕੌਣ ਕਰੈ ਪ੍ਰਾਪ ਤੇਰੀ ਤੂੰ ਸਰਬ ਜੀ ਆ ਦਇਆ ਸਭ ਕਿਸ ਕੀਤਾ ਤੇਰਾ ਵਰਤੈ ਕਿਆ ਹਮ ਬਾਲ ਗੋਪਾਲ ਰਾਖ ਲੈ ਹੋ ਨਾਨਕ ਜਨ ਤੁਮਰਾ ਜੋ ਪਿਤਾ ਪੂਤ ਕਿਰਪਾਲਾ ਕੀਮਤ ਕੌਣ ਕਰੈ ਪ੍ਰਾਪ ਤੇਰੀ ਤੋ ਸਰਬ ਜੀਆ ਦਇਆਲਾ ਸਭ ਕਿਛ ਕੀਤਾ ਤੇਰਾ ਵਰਤੈ ਕਿਆ ਹਮ ਬਾਲ ਗੋਪਾਲਾ ਰਾਖ ਲੈਹੁ ਨਾਨਕ ਜਨ ਤੁਮਰਾ ਯੋ ਪਿਤਾ ਪੂਤ ਕਿਰਪਾਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋਰਠਾ ਮਹੱਲਾ ਪੰਜਵਾ ਕਰ ਪਹਿਲਾ ਤਿਤੁਕੇ ਇਕ ਓੰਕਾਰ ਸਤਗੁਰ ਪ੍ਰਸਾਦ ਕਿਸ ਹੋਂ ਜਾਚੀ ਕਿਸ ਆਰਾਦੀ ਜਾਂ ਸਭ ਕੋ ਕੀਤਾ ਹੋਸੀ ਜੋ ਜੋ ਦੀਸੈ ਵੱਡਾ ਬਡੇਰਾ ਸੋ ਸੋ ਖਾਕੂ ਰਲਸੀ ਨਿਰਭਉ ਨਿਰੰਕਾਰ ਭਵ ਖੰਡਨ ਸਭ ਸੁਖ ਨਾਭ ਨਿਧ ਦੇਸੀ